ਸਾਹਿਬੇ ਕਮਾਲ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਪੌਂਟਾ ਸਾਹਿਬ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਮਹਾਨ ਨਗਰ ਕੀਰਤਨ ਸਜਾਏ ਗਏ। ਸੰਗਤਾਂ ਨੇ ਦੂਰ ਦਰਾਡਿਓਂ ਚੱਲ ਕੇ ਇਸ ਨਗਰ ਕੀਰਤਨ ਦੇ ਵਿੱਚ ਹਾਜ਼ਰੀਆਂ ਭਰੀਆਂ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਇਸ ਮਹਾਨ ਨਗਰ ਕੀਰਤਨ ਦੇ ਵਿੱਚ ਦੂਰ ਦਰਾਡਿਓਂ ਚੱਲ ਕੇ ਸੰਗਤਾਂ ਅੰਬਾਲਾ, ਪਟਿਆਲਾ, ਮੁਜ਼ੱਫਰਨਗਰ, ਜਗਾਧਰੀ, ਯਮੁਨਾ ਨਗਰ ਤੋਂ ਇਸ ਮਹਾਨ ਨਗਰ ਕੀਰਤਨ ਦੇ ਵਿੱਚ ਹਾਜ਼ਰੀਆਂ ਭਰਨ ਦੇ ਲਈ ਪਹੁੰਚੀਆਂ। ਇਹ ਨਗਰ ਕੀਰਤਨ ਤਕਰੀਬਨ ਦੁਪਹਿਰ ਇੱਕ ਵਜੇ ਸ੍ਰੀ ਗੁਰਦੁਆਰਾ ਸਾਹਿਬ ਪੌਂਟਾ ਸਾਹਿਬ ਤੋਂ ਸ਼ੁਰੂ ਹੋ ਕੇ ਵੱਖ-ਵੱਖ ਚੌਂਕਾਂ ਦੇ ਵਿੱਚ ਸ਼ਹਿਰ ਦੇ ਵਿੱਚੋਂ ਘੁੰਮਦਾ ਹੋਇਆ ਵਰਦੀਪੁਰ ਚੌਂਕ ਤੋਂ ਹੋ ਕੇ ਦੁਬਾਰਾ ਸ਼ਾਮ ਵੇਲੇ ਗੁਰਦੁਆਰਾ ਸਾਹਿਬ ਦੇ ਵਿੱਚ ਪੁੱਜਾ। ਜ਼ਿਕਰਯੋਗ ਹੈ ਕਿ ਇਸ ਨਗਰ ਕੀਰਤਨ ਦੇ ਸਵਾਗਤ ਦੇ ਲਈ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਪੜਾਅ ਲਗਾਏ ਗਏ, ਜਿੱਥੇ ਕਿ ਸੰਗਤਾਂ ਦੇ ਵੱਲੋਂ ਵੱਖ-ਵੱਖ ਤਰ੍ਹਾਂ ਦੇ ਲੰਗਰਾਂ ਦਾ ਪ੍ਰਬੰਧ ਵੀ ਕੀਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ਼੍ਰੀ ਪੌਂਟਾ ਸਾਹਿਬ ਦਰਿਆ ਜਮਨਾ ਦੇ ਕਿਨਾਰੇ ਤੇ ਸਾਰੇ ਸੰਸਾਰ ਵਿੱਚ ਇੱਕ ਵਿਸ਼ੇਸ਼ ਮਹਾਨਤਾ ਰੱਖਦਾ ਹੈ, ਇਸ ਕਰਕੇ ਕਿ ਦਸਵੇਂ ਪਾਤਸ਼ਾਹ ਜੀ ਨੇ ਆਪਣੇ ਜੀਵਨ ਦਾ ਦਸਵੰਧ ਇੱਥੇ ਬਤੀਤ ਕੀਤਾ ਹੈ। ਉਮਰ ਸਾਢੇ ਬਤਾਲੀ ਸਾਲ ਦੀ, ਸਾਢੇ ਚਾਰ ਸਾਲ ਲਗਾਤਾਰ ਇਸ ਧਰਤੀ ਨੂੰ ਭਾਗ ਲਗਾਏ ਤੇ ਧਰਤੀ ਦਾ ਜ਼ਰਾ ਜ਼ਰਾ ਦੂਰ ਦੂਰ ਤੱਕ ਆਪਣੇ ਚਰਨਾਂ ਦੀ ਛੋਹ ਨਾਲ ਪਵਿੱਤਰ ਕਰ ਦਿੱਤਾ। ਇਸ ਤਰ੍ਹਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਇਸ ਮਹਾਨ ਪਵਿੱਤਰ ਸਥਾਨ ਤੇ ਸੰਗਤਾਂ ਸਾਰੇ ਸੰਸਾਰ ਤੋਂ ਨੇੜਿਓਂ ਦੂਰੋਂ ਚੱਲ ਕੇ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਆ ਕੇ ਨਤਮਸਤਕ ਹੁੰਦੀਆਂ ਹਨ, ਆਪਣੀਆਂ ਸ਼ੁਭ ਮਨੋਕਾਮਨਾਵਾਂ ਪੂਰੀਆਂ ਕਰਦੀਆਂ ਹਨ, ਹਾਜ਼ਰੀ ਗੁਰੂ ਸਾਹਿਬ ਦੇ ਚਰਨਾਂ ਵਿੱਚ ਭਰ ਕੇ। ਸੋ ਕਲਗੀਧਰ ਪਾਤਸ਼ਾਹ ਜੀ ਨੇ ਪੌਂਟਾ ਸਾਹਿਬ ਜੋ ਆਪ ਜੀ ਨੇ ਹੋਲਾ ਮਹੱਲਾ ਮਨਾਉਣ ਦਾ ਪ੍ਰੋਗਰਾਮ ਅਨੰਦਪੁਰ ਸਾਹਿਬ ਮਨਾਇਆ ਸੀ, ਜਦੋਂ ਸੋਲਾਂ ਸੌ ਪਚਾਸੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪੌਂਟਾ ਸਾਹਿਬ ਆਏ ਤੇ ਆਪ ਜੀ ਨੇ ਇੱਥੇ ਵੀ ਹੋਲੇ ਮਹੱਲੇ ਦੇ ਸਮਾਗਮ ਉਸੇ ਤਰ੍ਹਾਂ ਬੜੀ ਸ਼ਰਧਾ ਔਰ ਸਤਿਕਾਰ ਦੇ ਨਾਲ ਇੱਥੇ ਮਨਾਏ। ਸੋ ਉਸੇ ਹੀ ਪ੍ਰੋਗਰਾਮ ਅਨੁਸਾਰ ਤਿੰਨ ਸੌ ਉਨਤਾਲੀਵਾਂ ਹੋਲਾ ਮਹੱਲਾ ਗੁਰੂ ਗੋਬਿੰਦ ਸਿੰਘ ਜੀ ਦੀ ਇਸ ਮਹਾਨ ਪਵਿੱਤਰ ਧਰਤੀ ਤੇ ਸੰਗਤਾਂ ਰਲ ਮਿਲ ਕੇ ਬੜੀ ਸ਼ਰਧਾ ਤੇ ਸਤਿਕਾਰ ਦੇ ਨਾਲ ਮਨਾ ਰਹੀਆਂ ਹਨ। ਸੋ ਬੜੀ ਪ੍ਰਸੰਨਤਾ ਦੀ ਗੱਲ ਹੈ, ਕਿਉਂਕਿ ਹੋਲਾ ਮਹੱਲੇ ਦੇ ਇਤਿਹਾਸਿਕ ਤੌਰ ਤੇ ਜਿਹੜੇ ਸਮਾਗਮ ਹਨ, ਇਹ ਅਨੰਦਪੁਰ ਸਾਹਿਬ, ਹਜ਼ੂਰ ਸਾਹਿਬ ਤੇ ਪੌਂਟਾ ਸਾਹਿਬ ਦੀ ਪਵਿੱਤਰ ਧਰਤੀ ਤੇ ਮਨਾਏ ਜਾਂਦੇ ਹਨ। ਪਰ ਜਿੱਥੇ ਜਿੱਥੇ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਬੈਠੀਆਂ ਹਨ, ਹੋਲੇ ਮਹੱਲੇ ਦੇ ਸਮਾਗਮ ਨੂੰ ਮਨਾਉਂਦੀਆਂ ਹਨ। ਸੰਗਤਾਂ ਵੱਡੇ ਭਾਗਾਂ ਵਾਲੀਆਂ ਹਨ ਜੋ ਅਨੰਦਪੁਰ ਸਾਹਿਬ ਮਨਾ ਰਹੀਆਂ ਹਨ। ਸੰਗਤਾਂ ਬਹੁਤ ਵਡਭਾਗੀ ਹਨ ਜੋ ਹਜ਼ੂਰ ਸਾਹਿਬ ਹੋਲਾ ਮਹੱਲਾ ਮਨਾ ਰਹੀਆਂ ਹਨ। ਬਹੁਤ ਵੱਡੇ ਭਾਗ ਉਹਨਾਂ ਸੰਗਤਾਂ ਦੇ ਜੋ ਪੌਂਟਾ ਸਾਹਿਬ ਵਿਖੇ ਵੀ ਹੋਲਾ ਮਹੱਲਾ ਮਨਾ ਰਹੀਆਂ ਹਨ ਤੇ ਵੱਖ-ਵੱਖ ਥਾਵਾਂ ਤੇ ਮਨਾ ਰਹੀਆਂ ਹਨ। ਇਸੇ ਹੀ ਪ੍ਰੋਗਰਾਮ ਵਿੱਚ ਸਾਧ ਸੰਗਤ ਜੀ, ਇਹ ਪ੍ਰਸੰਨਤਾ ਦੀ ਗੱਲ ਹੁੰਦੀ ਹੈ ਕਿ ਪਿਛਲੇ ਬਹੁਤ ਸਾਰੇ ਸਾਲਾਂ ਤੋਂ ਬੀਬੀ ਤੇਜ ਕੌਰ ਜੀ ਪਟਿਆਲੇ ਵਾਲੇ ਆਪਣੀਆਂ ਸੰਗਤਾਂ ਨੂੰ ਇਕੱਠੇ ਕਰਕੇ ਹਰ ਸਾਲ ਇੱਥੇ ਲਿਆਂਦੇ ਹਨ ਔਰ ਇਸ ਪ੍ਰਕਾਰ ਹੋਲੇ ਮਹੱਲੇ ਦੇ ਸਮਾਗਮ ਮਨਾ ਕੇ ਚੜ੍ਹਦੀ ਕਲਾ ਵਿੱਚ ਰਹਿਣ ਦਾ ਰਹਿਣ ਦੀ ਪ੍ਰੇਰਨਾ ਦਿੰਦੇ ਹਨ। ਇਸੇ ਤਰ੍ਹਾਂ ਇਸ ਸਾਲ ਵੀ ਪਟਿਆਲੇ ਤੋਂ ਵਿਸ਼ੇਸ਼ ਤੌਰ ਤੇ ਸੰਗਤਾਂ ਉਹਨਾਂ ਦੀ ਰਹਿਨੁਮਾਈ ਹੇਠਾਂ, ਭਾਵੇਂ ਉਹ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਆਪ ਜਾ ਬਿਰਾਜੇ ਹਨ, ਪਰ ਉਹਨਾਂ ਦੀ ਪ੍ਰੇਰਨਾ ਸਦਕਾ ਉਸੇ ਤਰ੍ਹਾਂ ਸੰਗਤਾਂ ਇੱਥੇ ਆ ਕੇ ਜੁੜਦੀਆਂ ਹਨ, ਅਖੰਡ ਪਾਠ ਸਾਹਿਬ ਜੀ ਰਖਾਉਂਦੀਆਂ ਹਨ, ਜਿਨ੍ਹਾਂ ਦੇ ਭੋਗ ਕੱਲ੍ਹ ਪੰਜ ਤਾਰੀਖ ਸਵੇਰੇ ਅਖੰਡ ਪਾਠ ਸਾਹਿਬ ਜੀ ਦੇ ਪਏ ਹਨ। ਸਰਦਾਰ ਬਲਵਿੰਦਰ ਸਿੰਘ ਜੀ ਨਾਨੂ, ਇਸ ਤਰ੍ਹਾਂ ਸਾਰੇ ਤੇਜ ਕੌਰ ਜੀ ਦੇ ਪਰਿਵਾਰ ਵੱਲੋਂ ਤੇ ਵੀਰ ਜੀ ਦੇ ਵੱਲੋਂ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਰਾਗੀ ਸਿੰਘਾਂ ਨੇ ਕੀਰਤਨ ਕੀਤਾ ਔਰ ਹੋਲੇ ਮਹੱਲੇ ਦਾ ਸਮਾਗਮ ਇਸ ਕਰਕੇ ਚੜ੍ਹਦੀ ਕਲਾ ਵਿੱਚ ਮਨਾਇਆ ਜਾਂਦਾ ਹੈ ਕਿ ਮਹਾਰਾਜ ਨੇ ਸਾਨੂੰ ਜੋ ਹੈ ਇਹ ਕਿਹਾ ਕਿ ਤੁਸੀਂ ਹੋਲੀ ਵਿੱਚ ਬਹੁਤ ਸਾਰੀਆਂ ਕੁਰੀਤੀਆਂ ਮਹਾਰਾਜ ਨੇ ਦੇਖੀਆਂ, ਜੋ ਪੰਚਮ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ ਕਿ ਹੋਲੀ ਕੀਨੀ ਸੰਤ ਸੇਵ ਰੰਗ ਲਾਗਾ ਅਤ ਲਾਲ ਦੇਵ। ਇਹ ਸੰਸਾਰ ਦੇ ਲੋਕੋ, ਜੇ ਤੁਸੀਂ ਹੋਲੀ ਮਨਾਉਣੀ ਹੈ, ਸੰਤਾਂ ਸਾਧੂਆਂ ਦੀ ਸੇਵਾ ਵਿੱਚ ਹੋਲੀ ਮਨਾਓ ਤੇ ਫਿਰ ਆਜ ਹਮਾਰੇ ਗ੍ਰਹਿ ਬਸੰਤ ਚਿੰਤ ਲਥੀ ਭੇਟੇ ਗੋਵਿੰਦ। ਸੋ ਇਸ ਪ੍ਰਕਾਰ ਸਾਧ ਸੰਗਤ ਜੀ, ਮਹਾਰਾਜ ਨੇ ਜੋ ਪੰਚਮ ਪਾਤਸ਼ਾਹ ਨੇ ਪ੍ਰੇਰਨਾ ਦਿੱਤੀ ਕਿ ਗੁਰੂ ਦੀ ਸੰਗਤ ਵਿੱਚ ਬੈਠ ਕੇ ਗੁਰੂ ਦਾ ਜਸ ਗਾਇਨ ਕਰਕੇ ਆਪ ਜੀ ਹੋਲੀ ਮਨਾਓ, ਇਸ ਦੇ ਨਾਲ ਫਿਰ ਐਸਾ ਰੰਗ ਚੜ੍ਹੇਗਾ ਜੋ ਕਦੇ ਉਤਰ ਨਹੀਂ ਸਕੇਗਾ। ਲਾਲ ਰੰਗ ਤਿਸ ਕੋ ਲਗਾ ਜਿਸ ਕੇ ਵਡਭਾਗਾ, ਮੈਲਾ ਕਦੇ ਨਾ ਹੋਵੀ ਨਾ ਲਾਗੇ ਦਾਗਾ। ਇਸ ਪ੍ਰਕਾਰ ਐਸਾ ਰੰਗ ਚੜ੍ਹ ਜਾਏਗਾ ਜੋ ਕਦੇ ਉਤਰ ਨਹੀਂ ਸਕੇਗਾ। ਪਰ ਇਹ ਦੁਨਿਆਵੀ ਕੂੜਿਆਵੇ ਰੰਗ ਜੋ ਹਨ, ਇਹ ਨੁਕਸਾਨ ਬਹੁਤ ਸਾਰਾ ਪਹੁੰਚਾਉਂਦੇ ਹਨ ਔਰ ਇਸ਼ਨਾਨ ਕਰਨ ਤੋਂ ਬਾਅਦ ਉਤਰ ਜਾਂਦੇ ਹਨ। ਪਰ ਜਿਉਂ-ਜਿਉਂ ਤੁਸੀਂ ਗੁਰਬਾਣੀ ਦੇ ਨਾਲ ਜੁੜੋਗੇ, ਗੁਰਬਾਣੀ ਗਾਇਨ ਕਰੋਗੇ, ਇਹ ਰੰਗ ਉਤਰਨ ਵਾਲਾ ਨਹੀਂ ਹੈ। ਇਸ ਕਰਕੇ ਦਰਬਾਰ ਸ਼੍ਰੀ ਪੌਂਟਾ ਸਾਹਿਬ ਵੱਲੋਂ ਬੀਬੀ ਤੇਜ ਕੌਰ ਜੀ ਪਟਿਆਲੇ ਤੋਂ ਆਈ ਹੋਈ ਸੰਗਤਾਂ ਉਹਨਾਂ ਦੀਆਂ, ਸਰ ਬਲਵਿੰਦਰ ਸਿੰਘ ਜੀ ਤੇ ਤੀਸਰੇ ਪਰਿਵਾਰ ਨੇ ਜੋ ਅਖੰਡ ਪਾਠ ਸਾਹਿਬ ਜੀ ਰਖਾਇਆ, ਉਹਨਾਂ ਦਾ ਧੰਨਵਾਦ ਵੀ ਕੀਤਾ, ਸਾਰੀਆਂ ਸੰਗਤਾਂ ਨੂੰ ਵਧਾਈਆਂ ਦਿੱਤੀਆਂ ਤੇ ਉਹਨਾਂ ਨੂੰ ਮਾਨ ਸਨਮਾਨ ਦੇ ਕੇ ਜੋ ਹੈ ਗੁਰੂ ਸਾਹਿਬ ਦੀਆਂ ਖੁਸ਼ੀਆਂ ਜੋ ਹਨ ਪ੍ਰਾਪਤ ਕੀਤੀਆਂ ਹਨ। ਅਸੀਂ ਵੀ ਸਾਰੀਆਂ ਸੰਗਤਾਂ ਨੂੰ ਬਹੁਤ ਸਾਰੀਆਂ ਵਧਾਈਆਂ ਦਿੰਦੇ ਹਾਂ। ਅੱਜ ਨਗਰ ਕੀਰਤਨ ਇੱਕ ਵਿਸ਼ੇਸ਼ ਜੋ ਹੈ ਗੁਰਦੁਆਰਾ ਸ਼੍ਰੀ ਪੌਂਟਾ ਸਾਹਿਬ ਤੋਂ ਹੁਣੇ ਇੱਕ ਵਜੇ ਪ੍ਰਾਰੰਭ ਹੋਵੇਗਾ। ਉਸ ਦੇ ਵਿੱਚ ਵੀ ਬੀਬੀ ਤੇਜ ਕੌਰ ਜੀ ਦੀ ਪ੍ਰੇਰਨਾ ਸਦਕਾ ਉਹਨਾਂ ਦਾ ਨਗਰ ਕੀਰਤਨ ਬਹੁਤ ਵੱਡੀ ਗਿਣਤੀ ਵਿੱਚ ਪੀਲੇ ਦੁਪੱਟੇ ਪਹਿਨ ਕੇ ਸ਼ਾਮਲ ਹੋਏਗਾ। ਅਸੀਂ ਇਸ ਗੱਲੋਂ ਵੀ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਇਹਨਾਂ ਪਿਆਰੀਆਂ ਸੰਗਤਾਂ ਨੂੰ ਹੋਰ ਉਤਸ਼ਾਹ ਬਖਸ਼ੋ ਤਾਂ ਕਿ ਗੁਰੂ ਦੀਆਂ ਸੇਵਾਵਾਂ ਕਰਕੇ ਇਹ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿਣ। ਕੱਲ੍ਹ ਦੇ ਸਮਾਗਮ ਕੱਲ੍ਹ ਖੁੱਲ੍ਹੇ ਪੰਡਾਲ ਵਿੱਚ ਬਾਹਰ ਗਰਾਊਂਡ ਵਿੱਚ ਸਾਰਾ ਦਿਨ ਦੀਵਾਨ ਸਜੇਗਾ ਤੇ ਰਾਤ ਨੂੰ ਇੱਕ ਵਿਸ਼ੇਸ਼ ਕਵੀ ਦਰਬਾਰ ਹੋਵੇਗਾ, ਜਿਸ ਦਾ ਸਿੱਧਾ ਲਾਈਵ ਪ੍ਰਸਾਰਣ ਪੀ ਟੀ ਸੀ ਸਿਮਰਨਤ ਅੱਠ ਵਜੇ ਪ੍ਰਾਰੰਭ ਹੋ ਜਾਵੇਗਾ। ਅਸੀਂ ਸੰਗਤਾਂ ਨੂੰ ਜੋ ਹੈ ਬੇਨਤੀ ਕਰਦੇ ਹਾਂ, ਜੇ ਹੋ ਸਕੇ, ਇਹ ਇਤਿਹਾਸਿਕ ਕਵੀ ਦਰਬਾਰ ਹੁੰਦਾ ਹੈ, ਕਿਉਂਕਿ ਹਰ ਪੂਰਨਮਾਸ਼ੀ ਦੀ ਰਾਤ ਨੂੰ ਦਸ਼ਮੇਸ਼ ਪਿਤਾ ਕਵੀ ਦਰਬਾਰ ਸਜਾਉਂਦੇ ਸਨ ਤੇ ਉਹਨਾਂ ਦੇ ਦਰਬਾਰ ਵਿੱਚ ਬਵੰਜਾ ਕਵੀ ਕਵੀਆਂ ਦਾ ਮਹਾਰਾਜ ਸਾਹਿਬ ਬੜਾ ਮਾਨ ਸਨਮਾਨ ਕਰਦੇ ਸਨ। ਅੱਠ ਤਾਰੀਖ ਨੂੰ ਜੋ ਹੈ ਨਿਸ਼ਾਨ ਸਾਹਿਬ ਝੁਲਾਏ ਜਾਣਗੇ ਔਰ ਅੰਮ੍ਰਿਤ ਸੰਚਾਰ ਹੋਵੇਗਾ। ਤੋ ਸਾਰੀਆਂ ਸੰਗਤਾਂ ਨੂੰ ਤਿੰਨ ਸੌ ਉਨਤਾਲੀਵੇਂ ਗੁਰਪੁਰਬ ਦੀਆਂ, ਹੋਲੇ ਮਹੱਲੇ ਦੀਆਂ ਬਹੁਤ ਬਹੁਤ ਵਧਾਈਆਂ ਤੇ ਅਰਦਾਸ ਮਹਾਰਾਜ ਦੇ ਚਰਨਾਂ ਵਿੱਚ ਕਿ ਸਭ ਦੀ ਮਹਾਰਾਜ ਸੱਚੇ ਪਾਤਸ਼ਾਹ ਸ਼ੁਭ ਮਨੋਕਾਮਨਾਵਾਂ ਪੂਰਨ ਕਰਨ, ਅਸੀਂ ਸਾਰੇ ਨਸ਼ਿਆਂ ਤੋਂ ਬਚ ਸਕੀਏ ਔਰ ਗੁਰੂ ਮਹਾਰਾਜ ਦਾ ਖੰਡੇ ਬਾਟੇ ਦੀ ਪੌਲ ਪ੍ਰਾਪਤ ਕਰਕੇ ਅਸੀਂ ਕਲਗੀਧਰ ਪਾਤਸ਼ਾਹ ਜੀ ਦੇ ਦੱਸੇ ਹੋਏ ਆਦੇਸ਼ ਅਨੁਸਾਰ ਆਪਣਾ ਜੀਵਨ ਜੋ ਹੈ ਸਫਰ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Live Tej channel ਦੇ ਲਈ ਹਰਬਖਸ਼ ਸਿੰਘ ਦੀ ਵਿਸ਼ੇਸ਼ ਰਿਪੋਰਟ।